ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਇਸ਼ਿਤਾ ਰਾਠੌੜ। ਬੀਤੇ ਕੱਲ Tarn Taran ਜ਼ਿਮਨੀ ਚੋਣਾਂ ਦਾ ਨਤੀਜਾ ਜਿਹੜਾ ਆ ਗਿਆ, ਜਿਸ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਲੇਕਿਨ ਉਧਰ ਹੀ ਜੇ ਅੱਜ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਜਿਹੜੀ ਹੈਗੀ ਹੈ ਚੌਥੇ ਨੰਬਰ ਤੇ ਆਈ ਹੈ ਤੇ ਕਾਂਗਰਸ ਦੀ ਵੱਡੀ ਹਾਰ ਇਸ Tarn Taran ਦੀ ਜ਼ਿਮਨੀ ਚੋਣ 'ਚ ਹੋਈ ਹੈ। ਤੇ ਇਸ ਤੋਂ ਬਾਅਦ ਹੀ ਹੁਣ ਮੀਡੀਆ ਰਿਪੋਰਟਸ ਦੀ ਮੈਂ ਜੇ ਗੱਲ ਕਰਾਂ, ਜੋ ਚਰਚਾਵਾਂ ਚੱਲ ਰਹੀਆਂ ਨੇ, ਰਾਜਾ ਵੜਿੰਗ, ਜੀ ਹਾਂ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪੰਜਾਬ ਪ੍ਰਧਾਨ ਹੈਗੇ, ਉਹਨਾਂ ਦੇ ਵੱਡੇ ਸਵਾਲ ਖੜੇ ਹੋ ਰਹੇ ਨੇ। ਕਿਤੇ ਨਾ ਕਿਤੇ ਇਹ ਹੁਣ ਗੱਲਾਂ ਚੱਲ ਰਹੀਆਂ ਨੇ ਕਿ ਕਾਂਗਰਸ ਦੇ ਜਿਹੜੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ, ਉਹੀ ਕਿਤੇ ਨਾ ਕਿਤੇ ਕਾਰਨ ਬਣੇ ਨੇ ਕਾਂਗਰਸ ਦੀ Tarn Taran 'ਚ ਹਾਰ 'ਚ, ਕਿਉਂਕਿ ਜੇ ਗੱਲ ਕਰੀਏ ਤੇ ਚੋਣ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਦੇ ਕੁਝ ਵਿਵਾਦਿਤ ਬਿਆਨਾਂ ਦੇ ਕਾਰਨ ਜਿਹੜਾ ਹੈਗਾ ਉਹ ਚਰਚਾ ਦਾ ਵਿਸ਼ਾ ਬਣ ਗਏ ਸੀ। ਉਸ ਦੇ ਉਹਨਾਂ ਦੇ ਖਿਲਾਫ ਵਿਰੋਧੀ ਪਾਰਟੀਆਂ ਤਾਂ ਹੋਈ ਤੇ ਉਹਨਾਂ ਦੇ ਖਿਲਾਫ ਲੋਕ ਵੀ ਹੁੰਦੇ ਨਜ਼ਰ ਆਏ। ਤੇ ਇਸ ਇਸ ਬਿਆਨਾਂ ਦੇ ਕਾਰਨ ਹੀ ਹੁਣ ਇਹ ਗੱਲਾਂ ਚੱਲ ਰਹੀਆਂ ਨੇ ਕਿ ਰਾਜਾ ਵੜਿੰਗ ਦੇ ਕਾਰਨ ਹੀ ਕਿਤੇ ਨਾ ਕਿਤੇ ਕਾਂਗਰਸ ਨੂੰ ਵੱਡੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਕਿਉਂਕਿ ਜੇ ਮੈਂ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿਹੜੀ ਹੈਗੀ Tarn Taran 'ਚ ਜਿੱਤੀ ਹੈ, ਬਾਰਾਂ ਹਜ਼ਾਰ ਇਕਾਨਵੇਂ ਦੀ ਮਾਰਜਨ ਦੇ ਨਾਲ ਵੱਡੀ ਜਿੱਤ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਦੂਜੇ ਨੰਬਰ ਤੇ ਅਕਾਲੀ ਦਲ ਰਹੀ ਤੇ ਤੀਜੇ ਨੰਬਰ ਤੇ ਕਾਂਗਰਸ ਪਹਿਲਾਂ ਚੱਲ ਰਹੀ ਸੀ। ਜੇ ਮੈਂ ਕੱਲ੍ਹ ਦੇ ਨਤੀਜਿਆਂ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲੇ ਤੀਜੇ ਨੰਬਰ ਤੇ ਕਾਂਗਰਸ ਸੀਗੀ, ਲੇਕਿਨ ਕਾਂਗਰਸ ਉਸ ਤੋਂ ਬਾਅਦ ਕੁਝ ਰਾਊਂਡਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਈ ਤੇ ਤੀਜੇ ਨੰਬਰ ਤੇ ਵਾਰਿਸ ਪੰਜਾਬ ਦੇ ਜਿਹੜੇ ਆਜ਼ਾਦ ਉਮੀਦਵਾਰ, ਜੇ ਮੈਂ ਗੱਲ ਕਰਾਂ ਮਨਦੀਪ ਸਿੰਘ, ਉਹ ਤੀਜੇ ਨੰਬਰ ਤੇ ਆ ਗਏ, ਜਿਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਵੱਡੀ ਸ਼ਰਮਨਾਕ ਵਾਲੀ ਗੱਲ ਵੀ ਕਾਂਗਰਸ ਵਾਸਤੇ ਹੈਗੀ, ਕਿਉਂਕਿ ਕਾਂਗਰਸ ਜਿਹੜੀ ਇੱਕ ਪ੍ਰਦੇਸ਼ ਦੀ ਵੱਡੀ ਪਾਰਟੀ ਹੈਗੀ ਆ, ਉਹ ਤੀਜੇ ਨੰਬਰ ਤੇ ਸਿੱਧਾ ਚੌਥੇ ਨੰਬਰ ਤੇ ਆ ਗਈ ਤੇ ਉਹਨਾਂ ਤੋਂ ਅੱਗੇ ਜਿਹੜਾ ਇੱਕ ਆਜ਼ਾਦ ਉਮੀਦਵਾਰ, ਜੇ ਮੈਂ ਗੱਲ ਕਰਾਂ ਮਨਦੀਪ ਸਿੰਘ, ਉਹ ਨਿਕਲ ਗਿਆ ਤੇ ਚੌਥੇ ਨੰਬਰ ਤੇ ਕਾਂਗਰਸ ਆ ਗਈ। ਤੇ ਉਸ ਤੋਂ ਬਾਅਦ ਹੀ ਹੁਣ ਇਹ ਗੱਲਾਂ ਚੱਲ ਰਹੀਆਂ ਨੇ, ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਕਾਂਗਰਸ ਦੇ ਪੰਜਾਬ ਪ੍ਰਧਾਨ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਵਿਵਾਦ, ਜੇ ਮੈਂ ਗੱਲ ਕਰਾਂ ਤਿੰਨ ਉਹਨਾਂ ਦੀ ਜਿਹੜੇ ਦੋ ਵਿਵਾਦ ਸੀਗੇ, ਇੱਕ ਉਹਨਾਂ ਦੀ ਵੀਡੀਓ ਦੇ ਕਾਰਨ। ਜੇ ਮੈਂ ਗੱਲ ਕਰਾਂ ਇੱਕ ਇੱਕ ਕਰਕੇ, ਪਹਿਲਾਂ ਸਭ ਤੋਂ ਪਹਿਲਾਂ Tarn Taran ਦੇ ਜ਼ਿਮਨੀ ਚੋਣ ਦਾ ਜਿਹੜਾ ਪ੍ਰਚਾਰ ਜਦੋਂ ਕਰ ਰਹੇ ਸੀਗੇ, ਉਹਨਾਂ ਨੇ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਆਪਣੇ ਉਮੀਦ ਕਰਨਵੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ, ਤੇ ਉਸੇ ਦੌਰਾਨ ਉਹਨਾਂ ਦੇ ਇੱਕ ਵਿਵਾਦ ਵਿਵਾਦਿਤ ਬਿਆਨ ਜਿਹੜਾ ਸੀਗਾ ਚਰਚਾ ਦਾ ਵਿਸ਼ਾ ਬਣ ਗਿਆ। ਉਹਨਾਂ ਨੇ ਖਾਲਿਸਤਾਨ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ। ਰਾਜਾ ਵੜਿੰਗ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੇ ਇੱਥੇ ਦੇ ਲੋਕ ਹੈਗੇ ਆ, ਉਹ ਗੈਂਗਸਟਰ ਵਾਲਾ ਜਿਹੜਾ ਪੰਜਾਬ ਆ ਉਹ ਬਣਾਉਣਾ ਚਾਹੁੰਦੇ ਨੇ, ਕਿ ਜਿਸ 'ਚ ਬੰਦੂਕਾਂ ਫਿਰੌਤੀਆਂ ਹੋਣਗੀਆਂ ਤੇ ਜਾਂ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ, ਤੇ ਇਸ ਕਾਰਨ ਹੀ ਲੋਕਾਂ ਨੂੰ ਲੋਕਾਂ ਨੂੰ ਜਾਂ ਤਾਂ ਖਾਲਿਸਤਾਨ ਚਾਹੀਦਾ ਜਾਂ ਫਿਰ ਹਿੰਦੁਸਤਾਨ, ਇਹ ਮਤਲਬ ਲੋਕ ਡਿਸਾਈਡ ਕਰ ਲੈਂਦੇ। ਜਦੋਂ ਹੀ ਰਾਜਾ ਵੜਿੰਗ ਦਾ ਇਹ ਵੱਡਾ ਬਿਆਨ ਆਇਆ ਤੇ ਉਸ ਤੋਂ ਬਾਅਦ ਸਾਰੇ ਉਹਨਾਂ ਦੇ ਵਿਰੁੱਧ ਹੋ ਗਏ। ਜੇ ਮੈਂ ਵਿਰੋਧੀਆਂ ਪਾਰਟੀ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਸਾਰੇ ਰਾਜਾ ਵੜਿੰਗ ਦੇ ਵਿਰੁੱਧ ਨਜ਼ਰ ਆਏ। ਉਸ ਤੋਂ ਬਾਅਦ ਲੋਕ ਵੀ ਉਹਨਾਂ ਦੇ ਖਿਲਾਫ ਆਏ। ਹਜੇ ਇਹ ਬਿਆਨ ਚੱਲ ਹੀ ਰਿਹਾ ਸੀਗਾ, ਮਤਲਬ ਰਾਜਾ ਵੜਿੰਗ ਦਾ ਜਿਹੜਾ ਵਿਰੁੱਧ ਵਿਰੋਧ ਹੋ ਹੀ ਰਿਹਾ ਸੀ, ਉਸ ਤੋਂ ਬਾਅਦ ਹੀ ਉਹਨਾਂ ਦਾ ਇੱਕ ਹੋਰ ਵਿਵਾਦਿਤ ਬਿਆਨ ਸਾਹਮਣੇ ਆ ਗਿਆ। ਜੀ ਹਾਂ, ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਦਾ ਇੱਕ ਵਿਵਾਦਿਤ ਬਿਆਨ ਜਿਹੜਾ ਹੈਗਾ ਉਸ ਨੂੰ ਲੈ ਕੇ ਵੱਡਾ ਰੌਲਾ ਪੰਜਾਬ 'ਚ ਪੈ ਗਿਆ, ਜਿਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਵੱਡਾ ਜਿਹੜਾ ਵਿਰੋਧ ਹੈਗਾ, ਸਭ ਤੋਂ ਪਹਿਲੇ ਜੇ ਮੈਂ ਅਕਾਲੀ ਦਲ ਦੀ ਗੱਲ ਕਰਾਂ ਤਾਂ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸੀਗਾ ਵੱਡੀ ਚੌੜੀ ਪੋਸਟ ਪਾ ਕੇ raja warring ਦੇ ਇਸ ਬਿਆਨ ਦੀ ਜਿਹੜੀ ਸੀਗੀ ਸਾਫ਼ ਸ਼ਬਦਾਂ 'ਚ ਨਿੰਦਾ ਕੀਤੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੀ ਲੀਡਰਾਂ ਵੱਲੋਂ, ਭਗਵੰਤ ਮਾਨ ਵੱਲੋਂ ਵੀ ਰੱਜ ਕੇ ਟਰੋਲ ਕੀਤਾ ਗਿਆ raja warring ਨੂੰ। ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਉੱਠੀ ਤੇ ਪੰਜਾਬ ਐਸੀ ਜੋ ਮੈਂ ਗੱਲ ਕਰਾਂ ਤੇ ਪੰਜਾਬ ਐਸਸੀ ਕਮਿਸ਼ਨ ਵੱਲੋਂ ਵੀ ਵੱਡਾ ਐਕਸ਼ਨ raja warring ਦੇ ਖਿਲਾਫ ਲਿਆ ਗਿਆ, ਉਹਨਾਂ ਦੇ ਖਿਲਾਫ ਐਫ ਆਈ ਆਰ ਵੀ ਹੋਈ। ਤੇ ਇਸ ਤੋਂ ਬਾਅਦ ਇਹ ਦੋ ਵਿਵਾਦਿਤ ਬਿਆਨਾਂ ਦੇ ਕਾਰਨ raja warring ਪੂਰੀ ਤਰ੍ਹਾਂ ਜਿਹੜੇ ਸੀਗੇ ਘਿਰ ਗਏ। ਤੇ ਇਹ ਉਦੋਂ ਹੀ ਸਭ ਚੀਜ਼ਾਂ ਹੋਈਆਂ ਜਦੋਂ ਕਿ Tarn Taran ਦੇ ਚੋਣ ਪ੍ਰਚਾਰ ਚੱਲ ਰਿਹਾ ਸੀ ਤੇ ਹਜੇ ਚੋਣ ਪ੍ਰਚਾਰ ਮਤਲਬ ਇਹ ਦੋ ਬਿਆਨ ਦੇ ਕਾਰਨ ਵੱਡਾ ਰੌਲਾ ਪਿਆ, ਇਹ ਦੋ ਚੀਜ਼ਾਂ ਹੋਈਆਂ। ਲੇਕਿਨ ਉਸ ਤੋਂ ਬਾਅਦ ਹਜੇ ਜਦੋਂ ਚੋਣ ਪ੍ਰਚਾਰ ਖਤਮ ਹੀ ਹੋਣ ਵਾਲਾ ਸੀ, ਮਤਲਬ ਦੋ ਤਿੰਨ ਦਿਨ ਪਹਿਲੇ raja warring ਦੀ ਇੱਕ ਵੀਡੀਓ ਵਾਇਰਲ ਹੋ ਗਈ। ਜੀ ਹਾਂ, ਜਦੋਂ raja warring ਦੀ ਉਹ ਵੀਡੀਓ ਵਾਇਰਲ ਹੋਈ ਉਸ ਤੋਂ ਬਾਅਦ ਉਹ ਹੋਰ ਚਰਚਾ ਦਾ ਵਿਸ਼ਾ ਬਣ ਗਿਆ ਤੇ ਵੱਡਾ ਰੌਲਾ ਉਹਨਾਂ ਦੇ ਖਿਲਾਫ ਹੋਰ ਪੈ ਗਿਆ, ਕਿਉਂਕਿ ਸਾਫ਼ ਤੌਰ ਤੇ ਤੁਸੀਂ ਜੋ ਵੀਡੀਓ ਦੇਖ ਰਹੇ ਹੋ ਉਹੀ ਵੀਡੀਓ ਜਿਹੜੀ raja warring ਦੀ ਵਾਇਰਲ ਹੋਈ ਸੀ। ਇਹਦੇ ਵਿੱਚ ਦੋ ਛੋਟੇ ਸਰਦਾਰ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਨੇ ਜੂੜਾ ਕੀਤਾ ਹੁੰਦਾ ਤੇ ਉਹਨਾਂ ਦੇ ਜੂੜੇ ਨੂੰ ਛੇਕ ਕੇ raja warring ਕਹਿੰਦੇ ਨੇ ਕਿ ਕਿੱਥੇ ਚੱਲੇ ਸਰਦਾਰ ਟੂਟੂ। ਇਸ ਤਰ੍ਹਾਂ ਦਾ ਜਿਹੜੀ ਇੱਕ ਵੀਡੀਓ raja warring ਦੀ ਵਾਇਰਲ ਹੋਈ, ਜਿਸ ਤੋਂ ਬਾਅਦ raja warring ਖਿਲਾਫ ਲੋਕਾਂ ਦਾ ਜਿਹੜਾ ਗੁੱਸਾ ਸੀਗਾ, ਰੋਸ ਸੀਗਾ, ਉਹ ਹੋਰ ਜ਼ਿਆਦਾ ਵੱਧ ਗਿਆ। ਤੇ ਇਹੀ ਤਿੰਨ ਮੁੱਖ ਕਾਰਨ ਜਿਹੜੇ ਮੈਂ ਹੁਣ ਗੱਲ ਕਰਾਂ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਚੋਣ ਪ੍ਰਚਾਰ ਦੀ ਮੈਂ ਜੇ ਵੀ ਗੱਲ ਕਰਾਂ, ਉਸ ਦੌਰਾਨ ਵੀ ਜਦੋਂ ਇਹ ਸਾਰੀ ਚੀਜ਼ਾਂ ਹੋਈਆਂ raja warring ਦੇ ਖਿਲਾਫ ਤੇ ਉਸ ਤੋਂ ਬਾਅਦ ਲੋਕ ਉਹਨਾਂ ਦੇ ਖਿਲਾਫ ਹੋ ਗਏ, ਵਿਰੋਧੀ ਪਾਰਟੀ ਤਾਂ ਸੀਗੀ ਤੇ ਲੋਕ ਵੀ ਕਿਤੇ ਨਾ ਕਿਤੇ ਖਿਲਾਫ ਹੋ ਗਏ। ਤੇ ਹੁਣ ਜਦੋਂ ਬੀਤੇ ਕੱਲ Tarn Taran ਦਾ ਨਤੀਜਾ ਸਾਹਮਣੇ ਆਇਆ ਜਿਸ 'ਚ ਕਾਂਗਰਸ ਪਾਰਟੀ ਤੀਜੇ ਤੋਂ ਚੌਥੇ ਨੰਬਰ ਤੇ ਆ ਗਈ ਤੇ ਇੱਕ ਮੈਂ ਕਹਿੰਦੀ ਇੱਕ ਕਰਾਰੀ ਹਾਰ ਕਾਂਗਰਸ ਨੂੰ ਵੇਖਣ ਨੂੰ ਮਿਲੀ। ਤੇ ਉਸ ਤੋਂ ਬਾਅਦ ਹੁਣ ਇਹੀ ਚਰਚਾਵਾਂ ਚੱਲ ਰਹੀਆਂ ਨੇ ਕਿ ਕਿਤੇ ਨਾ ਕਿਤੇ raja warring ਦੇ ਜਿਹੜੇ ਵਿਵਾਦਿਤ ਬਿਆਨ ਸੀਗੀ, ਉਹਨਾਂ ਨੇ ਜੋ ਟਿੱਪਣੀਆਂ ਕੀਤੀ, ਉਹਨਾਂ ਦੇ ਜਿਹੜੀ ਵੀਡੀਓ ਵਾਇਰਲ ਹੋਈ, ਉਸ ਦੇ ਕਾਰਨ ਕਿਤੇ ਨਾ ਕਿਤੇ ਉਸ ਉਹਨਾਂ ਦੇ ਬਿਆਨਾਂ ਦੇ ਕਾਰਨ ਇਹ ਪੂਰਾ ਖਮਿਆਜ਼ਾ ਜਿਹੜਾ ਹੈਗਾ ਪੂਰੀ ਕਾਂਗਰਸ ਪਾਰਟੀ ਨੂੰ ਪਿਆ, ਜਿਹੜੇ Tarn Taran ਤੋਂ ਉਮੀਦਵਾਰ ਸੀ ਉਹਨਾਂ ਨੂੰ ਵੀ ਭੁਗਤਣਾ ਪਿਆ। ਤੇ ਇਹੀ ਹੁਣ ਚਰਚਾਵਾਂ ਚੱਲ ਰਹੀਆਂ ਨੇ, ਵੱਡੇ ਸਵਾਲ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਖੜੇ ਹੋ ਰਹੇ ਨੇ ਕਿ ਉਹਨਾਂ ਦੇ ਇਹ ਬਿਆਨਾਂ ਦੇ ਕਾਰਨ ਹੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਜਿਹੜੀ ਹਾਰ ਉਹਨਾਂ ਨੂੰ Tarn Taran 'ਚ ਵੇਖਣ ਮਿਲਿਆ। ਤੇ ਇਸ ਦੇ ਨਾਲ ਹੀ ਜੇ ਮੈਂ ਗੱਲ ਕਰਾਂ, ਕਿਉਂਕਿ ਦੋ ਹਜ਼ਾਰ ਬਾਈ 'ਚ ਉਹਨਾਂ ਨੂੰ ਪੀਪੀਸੀ ਦਾ ਵੀ ਜੋ ਪ੍ਰਧਾਨਗੀ ਮਿਲੀ ਸੀ, ਉਸ ਤੋਂ ਬਾਅਦ ਉਹਨਾਂ ਦੇ ਜਾਣਕਾਰੀ ਮੁਤਾਬਕ ਉਸ ਤੋਂ ਬਾਅਦ ਜੋ ਸੱਤ ਜ਼ਿਮਨੀ ਚੋਣਾਂ ਜੇ ਮੈਂ ਗੱਲ ਕਰਾਂ ਪੰਜਾਬ 'ਚ ਉਹਨਾਂ ਦੀ ਪ੍ਰਧਾਨਗੀ ਦੇ ਅੰਦਰ ਹੋਈਆਂ, ਤੇ ਉਸ ਤੋਂ ਬਾਅਦ ਬੀਤੇ ਕੱਲ ਵੀ ਜਿਹੜੀ ਚੋਣ ਹੋਈ ਤੇ ਉਸ ਤੋਂ ਬਾਅਦ ਇੱਕ ਹੀ ਜਿਹੜੀ ਹੁਣ ਤੱਕ ਜ਼ਿਮਨੀ ਚੋਣ ਹੈਗੀ ਜਿਸ 'ਚ ਕਾਂਗਰਸ ਪਾਰਟੀ ਜਿੱਤ ਪਾਈ, ਉਹ ਵੀ ਜੋ ਬਰਨਾਲਾ ਸੀਟ ਤੋਂ ਸੀ। ਉਸ ਤੋਂ ਬਾਅਦ ਗਿੱਦੜਬਾਹਾ 'ਚ ਵੀ ਜਦੋਂ raja warring ਉੱਥੋਂ ਵਿਧਾਇਕ ਸੀਗੇ ਤੇ ਉਹਨਾਂ ਉਹ ਸਾਂਸਦ ਬਣੇ ਲੁਧਿਆਣਾ ਤੋਂ, ਉਹਨਾਂ ਦੀ ਸੀਟ ਖਾਲੀ ਹੋਈ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਉੱਥੋਂ ਚੋਣ ਲੜੀ ਸੀ ਅੰਮ੍ਰਿਤਾ ਵੜਿੰਗ ਨੇ, ਲੇਕਿਨ ਉਹਨਾਂ ਨੂੰ ਵੀ ਕਰਾਰੀ ਹਾਰ ਦਾ ਸਾਹਮਣਾ ਉੱਥੋਂ ਕਰਨਾ ਪਿਆ ਸੀ। ਤੇ ਹੁਣ ਆਹੀ ਚਰਚਾਵਾਂ ਜਿਹੜੀ ਹੈਗੀਆਂ ਮੈਂ ਤੁਹਾਨੂੰ ਦੱਸ ਰਹੀ ਹਾਂ, ਜੋ ਮੀਡੀਆ ਰਿਪੋਰਟਸ 'ਚ ਗੱਲਾਂ ਚੱਲ ਰਹੀਆਂ ਨੇ ਕਿ raja warring ਦੇ ਖਿਲਾਫ ਜਿਹੜੀ ਹੈਗੀ ਆ ਲੋਕ ਸਵਾਲ ਚੁੱਕ ਰਹੇ ਨੇ ਉਹਨਾਂ ਦੇ ਪਾਰਟੀ 'ਚ ਵੀ ਕਿਤੇ ਨਾ ਕਿਤੇ। ਤੇ ਕਿਉਂਕਿ ਕਾਂਗਰਸ ਦਾ ਜੇ ਆਪਾਂ ਵੈਸੇ ਵੀ ਗੱਲ ਕਰੀਏ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਆਪਸੀ ਹੀ ਮਤਭੇਦ ਵੇਖਣ ਨੂੰ ਮਿਲਦਾ, ਜੋ ਆਪਾਂ ਲੁਧਿਆਣਾ 'ਚ ਵੀ ਦੇਖਿਆ। ਤੇ ਉਸ ਤੋਂ ਬਾਅਦ ਹੁਣ ਆਹੀ ਵੱਡੀ ਜਿਹੜੀ ਹਾਰ ਦਾ ਸਾਹਮਣਾ ਹੈਗਾ Tarn Taran 'ਚ ਬੀਤੇ ਕੱਲ ਕਾਂਗਰਸ ਨੂੰ ਕਰਨਾ ਪਿਆ। ਤੇ ਸਭ ਤੋਂ ਵੱਡੀ ਗੱਲ ਜਿਹੜਾ ਚਰਚਾ ਦਾ ਵਿਸ਼ਾ ਹੈਗਾ ਕਿ ਕਾਂਗਰਸ ਜਿਹੜੀ ਇੰਨੀ ਵੱਡੀ ਪਾਰਟੀ ਰਹੀ ਹੈ ਕਿ ਕਿਤੇ ਨਾ ਕਿਤੇ ਉਹ ਤੀਜੇ ਨੰਬਰ ਤੋਂ ਚੌਥੇ ਨੰਬਰ ਤੇ ਇੱਕ ਬਹੁਤ ਹੀ ਕਰਾਰੀ ਹਾਰ ਦਾ ਸਾਹਮਣਾ ਕਾਂਗਰਸ ਨੂੰ ਪੰਜਾਬ 'ਚ ਕਰਨਾ ਪਿਆ ਤੇ ਉਸ ਤੋਂ ਅੱਗੇ ਮਨਦੀਪ ਸਿੰਘ ਆ ਗਏ। ਤੇ ਮਤਲਬ ਉਹਨਾਂ ਦਾ ਕਾਂਗਰਸ ਪਾਰਟੀ ਦਾ ਮਤਲਬ ਇੰਨਾ ਜਿਹੜਾ ਬੋਲਬਾਲਾ ਸੀ ਉਹ ਕਿਤੇ ਨਾ ਕਿਤੇ ਹੁਣ ਘੱਟ ਹੁੰਦਾ ਦਿਖਾਈ ਦੇ ਰਿਹਾ, ਤੇ ਜਿਹੜਾ ਕਿ ਇੱਕ ਤੀਜੇ ਨੰਬਰ ਤੋਂ ਵੀ ਚੌਥੇ ਨੰਬਰ ਤੇ ਜਿਹੜੀ ਕਾਂਗਰਸ ਪਾਰਟੀ ਆ ਗਈ ਤੇ ਵੱਡੀ ਹਾਰ ਜਿਹੜੀ Tarn Taran 'ਚ ਹੈਗੀ ਆ ਕਾਂਗਰਸ ਪਾਰਟੀ ਦੇ ਬੀਤੇ ਕੱਲ੍ਹ ਹੋਈ ਹੈ। ਖੈਰ, ਹੁਣ ਸਭ ਦੀ ਨਜ਼ਰਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ, ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਕਾਂਗਰਸ ਪਾਰਟੀ ਜਿਹੜੀ ਆਪਣਾ ਜੋ ਆਪਣੀ ਪਾਰਟੀ ਦਾ ਜੋ ਸਟੈਂਡ ਹੈ ਕਿਤੇ ਨਾ ਕਿਤੇ ਦੁਬਾਰਾ ਤੋਂ ਜੋ ਛਵੀ ਹੈ ਉਹ ਸਹੀ ਕਰ ਪਾਉਂਦੀ ਹੈ ਕਿ ਨਹੀਂ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਛਵੀ ਨੂੰ Raja Warring ਦੇ ਬਿਆਨਾਂ ਬਿਆਨਾਂ ਦੇ ਕਾਰਨ ਜਿਹੜੀ ਖਰਾਬ ਹੋਈ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਦੋ ਹਜ਼ਾਰ ਸਤਾਈ ਦੀ ਚੋਣਾਂ 'ਚ ਕਾਂਗਰਸ ਪਾਰਟੀ ਕਿੱਥੇ ਸਟੈਂਡ ਕਰਦੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ ਤੇ ਬਾਕੀ ਅਪਡੇਟਸ ਲਈ ਦੇਖਦੇ ਰਹੋ Punjab Tak। ਸਤਿ ਸ਼੍ਰੀ ਅਕਾਲ।